ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ Primary cadre and master cadre special educator ਭਰਤੀ ਦੀ। ਅੱਜ ਮੈਂ 12 ਜੁਲਾਈ 2025 ਨੂੰ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ ਐਂਡ ਅੱਜ ਦੇ ਦਿਨ ਹੀ ਗਜ਼ਟ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕੁਆਲੀਫਿਕੇਸ਼ਨ, ਐਲੀਜੀਬਿਲਟੀ ਕ੍ਰਾਈਟੇਰੀਆ, ਡਾਇਰੈਕਟ ਭਰਤੀ, ਪ੍ਰਮੋਸ਼ਨ ਰਿਗਾਰਡਿੰਗ ਸਾਰੀਆਂ ਗੱਲਾਂ ਸਮਝਾਈਆਂ ਗਈਆਂ ਨੇ। ਉਸ PDF ਨੂੰ ਮੈਂ ਆਪਣੇ ਟੈਲੀਗ੍ਰਾਮ ਚੈਨਲ ਤੇ ਵੀ ਸੈਂਡ ਕਰ ਦੂੰਗਾ, ਬਟ ਉਹਦੇ ਵਿੱਚ ਜਿੰਨੀਆਂ ਵੀ ਜ਼ਰੂਰੀ ਗੱਲਾਂ ਨੇ, ਉਹਨਾਂ ਨੂੰ ਸਮਝਾਉਣ ਦੀ ਪੂਰੀ ਪੂਰੀ ਕੋਸ਼ਿਸ਼ ਇਸ ਵੀਡੀਓ ਵਿੱਚ ਕੀਤੀ ਜਾਊਗੀ। ਐਂਡ ਇਸ ਤੋਂ ਇਲਾਵਾ 55% ਸ਼ਰਤ ਨੂੰ ਲੈ ਕੇ ਵੀ ਕੁਝ ਗੱਲਾਂ ਸਮਝਣ ਨੂੰ ਮਿਲਦੀਆਂ ਨੇ ਇਸ PDF ਦੇ ਵਿੱਚ ਜਾਂ ਫਿਰ ਇਹਨਾਂ ਰੂਲਸ ਦੇ ਵਿੱਚ। ਬਾਕੀ ਉਹ ਤੁਹਾਡੇ ਤੇ ਹੈਗਾ ਆ, ਤੁਸੀਂ ਇਹਨਾਂ ਗੱਲਾਂ ਨੂੰ ਕਿਵੇਂ ਸਮਝਦੇ ਹੋ। ਬਾਕੀ ਇਹਦੇ ਵਿੱਚ ਇੱਕ ਹੋਰ ਗੱਲ ਮੈਂਸ਼ਨ ਕੀਤੀ ਹੋਈ ਹੈ ਪ੍ਰੀ ਪ੍ਰਾਇਮਰੀ ਟੀਚਰਸ ਦੀ। ਐਗਜ਼ੈਕਟਲੀ ਤਾਂ ਮੈਂਸ਼ਨ ਨਹੀਂ ਕੀਤਾ ਹੋਇਆ, ਬਟ ਇਸ ਨੋਟੀਫਿਕੇਸ਼ਨ ਨੂੰ ਪੜ੍ਹਨ ਤੋਂ ਬਾਅਦ ਇੱਕ ਅੰਦਾਜ਼ਾ ਜਿਹਾ ਲੱਗ ਜਾਂਦਾ ਆ ਕਿ ਹੋ ਸਕਦਾ ਫਿਊਚਰ ਦੇ ਵਿੱਚ ਜਿਹੜੀਆਂ ਵੈਕੈਂਸੀਜ਼ ਨੇ ਜੀ, ਉਹ ਦੇਖਣ ਨੂੰ ਮਿਲਣ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਟੀਚਿੰਗ ਐਗਜ਼ਾਮ ਤੋਂ ਰਿਲੇਟਡ ਕੋਈ ਵੀ ਅਪਡੇਟ ਹੋਵੇ, ਕੋਈ ਵੀ ਗਾਈਡੈਂਸ ਹੋਵੇ, ਫ੍ਰੀ ਆਫ ਕਾਸਟ ਆਪਣੇ ਇਸ ਚੈਨਲ ਤੇ ਸਾਰੀ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਵੀ ਨਹੀਂ ਲੱਗਦੇ। ਸੋ ਮੇਕ ਸ਼ੋਰ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਵੇ। ਸ਼ੁਰੂਆਤ ਕਰਦੇ ਹਾਂ ਕਿ ਜਿਹੜਾ ਸਪੈਸ਼ਲ ਐਜੂਕੇਟਰ ਦੀ ਭਰਤੀ ਤੋਂ ਸੰਬੰਧਿਤ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ, ਉਸ ਦੇ ਰਿਗਾਰਡਿੰਗ ਕਾਫੀ ਸਾਰੀਆਂ ਗੱਲਾਂ ਮੈਂ ਪਹਿਲਾਂ ਵੀ ਤੁਹਾਨੂੰ ਸਮਝਾ ਦਿੱਤੀਆਂ ਨੇ ਐਂਡ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਸਪੈਸ਼ਲ ਐਜੂਕੇਟਰ ਹੁੰਦੇ ਕੌਣ ਨੇ। ਸਪੈਸ਼ਲ ਐਜੂਕੇਟਰ ਟੀਚਰਸ ਉਹ ਹੁੰਦੇ ਨੇ ਜਿਹੜੇ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ ਪੜ੍ਹਾਉਂਦੇ ਨੇ। ਇਸ ਤੋਂ ਪਹਿਲਾਂ ਆਪਣੇ ਪੰਜਾਬ ਦੇ ਵਿੱਚ ਕੋਈ ਵੀ ਰੈਗੂਲਰ ਭਰਤੀ ਦੀ ਮੈਂ ਗੱਲ ਕਰ ਰਿਹਾ, ਵੈਸੇ ਤਾਂ ਕੁਝ ਟੀਚਰਸ ਪਹਿਲਾਂ ਤੋਂ ਹੀ ਵਰਕਿੰਗ ਹੋਣਗੇ, ਸਪੈਸ਼ਲ ਟੀਚਰਾਂ ਦੀ ਮੈਂ ਜੇਕਰ ਗੱਲ ਕਰਾਂ, ਬਟ ਰੈਗੂਲਰ ਭਰਤੀ ਇਸ ਤੋਂ ਪਹਿਲਾਂ ਕਦੇ ਵੀ ਦੇਖਣ ਨੂੰ ਨਹੀਂ ਮਿਲੀ। ਬਟ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਪੈਸ਼ਲ ਐਜੂਕੇਟਰ ਜਿਹੜੀ ਭਰਤੀ ਹੈਗੀ ਆ, master cadre ਵਿੱਚ ਤੇ ETT cadre ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਪੋਸਟਾਂ ਦੀ ਗਿਣਤੀ ਮੈਂ ਇੱਥੇ ਮੈਂਸ਼ਨ ਕੀਤੀ ਹੋਈ ਹੈ ਕਿ master cadre ਦੇ ਵਿੱਚ 1650 ਪੋਸਟਾਂ ਤੇ ETT cadre ਦੇ ਵਿੱਚ 1950 ਪੋਸਟਾਂ। ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਕਿਹੜੀ ਕਿਹੜੀ ਗੱਲ ਕਹੀ ਗਈ ਹੈ, ਇਹਦੇ ਬਾਰੇ ਵੀ ਸਮਝ ਲੈਂਦੇ ਆ ਕਿ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਇਹ ਨੋਟੀਫਿਕੇਸ਼ਨ ਅੱਜ ਤੋਂ ਹੀ ਲਾਗੂ ਹੋਊਗਾ। ਭਾਵ ਜਿੰਨੇ ਵੀ ਇਹਦੇ ਵਿੱਚ ਰੂਲਸ ਮੈਂ ਤੁਹਾਨੂੰ ਦੱਸੂੰਗਾ, ਇਹ ਸਾਰੇ ਰੂਲਸ 12 ਜੁਲਾਈ 2025 ਤੋਂ ਲਾਗੂ ਹੋਣਗੇ। ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਸੈਲਰੀ ਦੀ ਗੱਲ ਸਮਝ ਲੈਂਦੇ ਆ ਕਿ ਇਨ ਫਿਊਚਰ ਜੇਕਰ ਤੁਸੀਂ ਸਪੈਸ਼ਲ ਐਜੂਕੇਟਰ ਬਣਦੇ ਹੋ master cadre ਦੇ ਵਿੱਚ, ਤਾਂ ਤੁਹਾਡੀ ਸੈਲਰੀ ਹੋਏਗੀ 35,400। ਇਹੀ ਜੇਕਰ ਆਪਾਂ ETT cadre ਦੀ ਗੱਲ ਕਰੀਏ ਤਾਂ ਤੁਹਾਡੀ ਜਿਹੜੀ ਸੈਲਰੀ ਹੋਏਗੀ ਜੀ, ਉਹ ਹੋਏਗੀ 29,200। ਪੋਸਟਾਂ ਦੀ ਗਿਣਤੀ ਬਾਰੇ ਤੁਹਾਨੂੰ ਮੈਂ ਸਮਝਾ ਦਿੱਤਾ ਸੀ। ਤੇ master cadre ਦੇ ਵਿੱਚ ਜਿਹੜੀ ਭਰਤੀ ਹੋਣੀ ਹੈ, 75% ਜਿਹੜੇ ਟੀਚਰ ਭਰਤੀ ਕੀਤੇ ਜਾਣੇ ਆ, ਉਹ ਹੋਣੇ ਆ ਜੀ ਡਾਇਰੈਕਟ ਭਰਤੀ, ਬਾਈ ਟੈਸਟ, ਬਾਈ ਸਿਲੈਕਸ਼ਨ। ਤੇ ETT cadre ਦੇ ਵਿੱਚ ਜਿਹੜੀ ਭਰਤੀ ਹੋਊਗੀ, ਇਹਦੇ ਵਿੱਚ ਜਿਹੜੀ ਭਰਤੀ ਹੋਣੀ ਆ, ਉਹ 90% ਭਰਤੀ ਜਿਹੜੀ ਹੋਊਗੀ, ਉਹ ਡਾਇਰੈਕਟ ਭਰਤੀ ਹੋਊਗੀ। 90% ਭਾਵ ਤੁਸੀਂ 1950 ਦਾ ਫਿਰ ਤੁਸੀਂ ਡਾਇਰੈਕਟ ਕੱਢ ਲਓ, ਜਿੰਨਾ ਵੀ ਬਣਦਾ ਆ। ਤੇ ਬਾਕੀ master cadre ਦੇ ਵਿੱਚ 25% ਬਾਈ ਪ੍ਰਮੋਸ਼ਨ ਭਰਤੀ ਦੇਖਣ ਨੂੰ ਮਿਲੂਗੀ। ਡਿਟੇਲ ਵਿੱਚ ਵੀ ਸਮਝਾਉਂਗਾ ਤੁਹਾਨੂੰ ਮੈਂ ਕਿ 25% ਕਿੱਥੋਂ ਕਿੱਥੋਂ ਆਉਣਗੇ, ਜਿਹੜੇ ਪ੍ਰਮੋਸ਼ਨਾਂ ਹੋਣਗੀਆਂ, ਕਿਹੜੇ ਕਿਹੜੇ ਕਾਡਰ ਵਿੱਚ ਹੋਣਗੀਆਂ, ਕਿਹੜੇ ਟੀਚਰ ਐਲੀਜੀਬਲ ਹੋਣਗੇ ਇਹਨਾਂ ਚੀਜ਼ਾਂ ਦੇ ਲਈ। ਤੇ 10% ਪ੍ਰਮੋਸ਼ਨ ਜਿਹੜੀ ਹੈਗੀ ਆ, ਉਹ ETT cadre ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗੀ। ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਸਮਝ ਲੈਂਦੇ ਆ, ਜੋ ਕਿ ਬਹੁਤ ਜ਼ਿਆਦਾ ਜ਼ਰੂਰੀ ਗੱਲ ਹੈਗੀ ਆ। ਹਾਲਾਂਕਿ ਇਸ ਤੋਂ ਪਹਿਲਾਂ ਮੈਂ ਬੇਸਿਕ ਇਨਫੋ ਜ਼ਰੂਰ ਦਿੱਤੀ ਸੀਗੀ, ਪ੍ਰੋਵਾਈਡ ਕਰਵਾਈ ਸੀ, ਜਿਹਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਕਿ ਸਪੈਸ਼ਲ ਐਜੂਕੇਟਰ ਦੇ ਲਈ ਜਿਹੜਾ ਸਪੈਸ਼ਲ ਕੋਰਸ ਹੈਗਾ ਜੀ, ਉਹ ਕੀਤਾ ਹੋਣਾ ਲਾਜ਼ਮੀ ਆ। ਬਟ ਇਹਦੇ ਵਿੱਚ ਕੁਝ ਹੋਰ ਵੀ ਗੱਲਾਂ ਦੱਸੀਆਂ ਹੋਈਆਂ ਨੇ, ਉਹਨੂੰ ਵੀ ਤੁਸੀਂ ਧਿਆਨ ਨਾਲ ਸੁਣਿਓ। ਸੋ master cadre ਭਰਤੀ ਦੀ ਜੇਕਰ ਆਪਾਂ ਗੱਲ ਕਰੀਏ, 75% ਤਾਂ ਹੈਗੀ ਆ ਡਾਇਰੈਕਟ ਭਰਤੀ, ਇਹ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ। ਬਟ ਇਹਦੇ ਵਿੱਚ ਜਿਹੜੀ ਡਾਇਰੈਕਟ ਭਰਤੀ ਹੋਣੀ ਆ, ਇਹਦੇ ਵਿੱਚ ਤੁਸੀਂ ਟੈਸਟ ਦਓਗੇ। ਜੇਕਰ ਟੈਸਟ ਦਓਗੇ ਤਾਂ ਇਹਦੇ ਵਿੱਚ ਆਨਲਾਈਨ ਅਪਲਾਈ ਕਰਨ ਦੇ ਲਈ ਵੀ ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚ 55% ਜਿਹੜੇ ਹੈਗੇ ਆ, ਉਹ ਲਾਜ਼ਮੀ ਹੋਣੇ ਚਾਹੀਦੇ ਨੇ। ਤੇ ਇਹ ਗੱਲ ਕੀਤੀ ਜਾ ਰਹੀ ਹੈ ਜਨਰਲ ਕੈਟਾਗਰੀ ਦੀ। ਜਿਹੜੇ ਰਿਜ਼ਰਵ ਕੈਟਾਗਰੀ ਵਾਲੇ ਸਟੂਡੈਂਟ ਹੋਣਗੇ, ਜਿਵੇਂ SC, ST ਤੇ ਹੋਰ ਜਿਹੜੇ ਸਪੈਸ਼ਲ ਹੁੰਦੇ ਨੇ, ਜਿਵੇਂ ਕਿ CWSN ਜਾਂ ਫਿਰ ਤੁਸੀਂ ਉਹਨੂੰ ਡਿਸੇਬਲ ਵੀ ਕਹਿ ਦਿੰਦੇ ਹੋ, ਉਹ ਪਰਸਨ ਵੀ ਇਹਦੇ ਵਿੱਚ ਅਪਲਾਈ ਕਰਨਗੇ। ਉਹਨਾਂ ਤੇ ਵੀ ਇਹ ਜਿਹੜੀ ਸ਼ਰਤ ਹੈਗੀ ਆ, ਦੇਖਣ ਨੂੰ ਮਿਲੂਗੀ। ਭਾਵ ਕਿ ਜਿੰਨੀਆਂ ਵੀ ਰਿਜ਼ਰਵ ਕੈਟਾਗਰੀ ਹੁੰਦੀਆਂ ਨੇ, ਜਿਨ੍ਹਾਂ ਨੂੰ ਬੈਨੀਫਿਟ ਮਿਲਦਾ ਆ, ਉਹਨਾਂ ਨੂੰ 5% ਰਿਲੈਕਸੇਸ਼ਨ ਦੇਖਣ ਨੂੰ ਮਿਲੂਗੀ। ਮੈਂ ਇਸੇ ਗੱਲ ਤੋਂ ਕਹਿ ਰਿਹਾ ਸੀਗਾ ਕਿ ਇਨ ਫਿਊਚਰ ਕੁਝ ਕਿਹਾ ਤਾਂ ਨਹੀਂ ਜਾ ਸਕਦਾ, ਬਟ ਇਹਨਾਂ ਨੇ ਇਸ ਸਰਵਿਸ ਰੂਲ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਗ੍ਰੈਜੂਏਸ਼ਨ ਦੇ ਵਿੱਚ 55% ਜਨਰਲ ਕੈਟਾਗਰੀ ਲਈ ਤੇ 50% ਰਿਜ਼ਰਵ ਕੈਟਾਗਰੀ ਦੇ ਲਈ। ਬਾਕੀ ਇਨ ਫਿਊਚਰ ਜਿਹੜੀ master cadre ਭਰਤੀ ਆਊਗੀ, ਉਹਦੇ ਵਿੱਚ ਕੀ ਕੁਝ ਦੇਖਣ ਨੂੰ ਮਿਲੂਗਾ, ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਤੇ ਬੀਐਡ ਦੀ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਵਿੱਚ ਜਿਹੜੀ ਬੀਐਡ ਮੰਗੀ ਹੋਈ ਹੈ, ਕਿਉਂਕਿ ਜੇਕਰ ਤੁਸੀਂ master cadre teacher ਬਣਨਾ ਚਾਹੁੰਦੇ ਹੋ ਤਾਂ ਉਹਦੇ ਲਈ ਕੀ ਹੈ, ਉਹਦੇ ਲਈ ਲਾਜ਼ਮੀ ਹੈ ਕਿ ਤੁਸੀਂ ਬੀਐਡ ਕੀਤੀ ਹੋਵੇ। ਤਾਂ ਬੀਐਡ ਦੇ ਵਿੱਚ ਤੁਹਾਡੇ ਕੋਲ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਤੁਸੀਂ ਬੀਐਡ ਕੀਤੀ ਹੋਵੇ ਜਾਂ ਫਿਰ ਤੁਸੀਂ ਕੋਈ ਵੀ ਬੀਐਡ ਕੀਤੀ ਹੋਵੇ, ਨਾਰਮਲ ਬੀਐਡ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਤੇ ਉਸ ਦੇ ਨਾਲ ਤੁਸੀਂ DLED, sorry, DEd, Diploma in Elementary Education special education ਵਾਲਾ ਕੀਤਾ ਹੋਵੇ। ਕਹਿਣ ਦਾ ਭਾਵ ਕਿ ਤੁਸੀਂ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਡਿਪਲੋਮਾ ਕੀਤਾ ਹੋਵੇ।
ਇਹ ਗੱਲ ਇੱਥੇ ਲਿਖੀ ਹੋਈ ਹੈ। ਦੂਜੀ ਕੰਡੀਸ਼ਨ ਇਹ ਆ। ਤੀਜੀ ਕੰਡੀਸ਼ਨ ਤਾਂ ਇਹ ਹੈਗੀ ਆ ਕਿ ਤੁਸੀਂ ਬੀਐਡ ਕੀਤੀ ਹੋਵੇ ਕਿਸੇ ਵੀ ਸਟਰੀਮ ਦੇ ਵਿੱਚ ਤੇ ਉਸ ਦੇ ਨਾਲ ਤੁਸੀਂ ਪੋਸਟ ਗ੍ਰੈਜੂਏਸ਼ਨ ਕੀਤਾ ਹੋਵੇ ਡਿਪਲੋਮਾ ਸਪੈਸ਼ਲ ਐਜੂਕੇਸ਼ਨ ਦੇ ਵਿੱਚ। ਇੰਨੀ ਗੱਲ ਕਲੀਅਰ ਆ। ਤੇ ਬਾਕੀ ਇਹਦੇ ਵਿੱਚ ਨਾ ਪੀਐਸ ਟੈਟ ਪਾਸ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਇਹਦੇ ਵਿੱਚ ਇਹਨਾਂ ਨੇ ਇਸ ਗੱਲ ਬਾਰੇ ਕੋਈ ਮੈਂਸ਼ਨ ਨਹੀਂ ਕੀਤਾ। ਸੋ ਉਹਦੇ ਬਾਰੇ ਮੈਂ ਕੋਈ ਵੀ ਕਮੈਂਟ ਨਹੀਂ ਕਰੂੰਗਾ। ਪ੍ਰਮੋਸ਼ਨ ਦੀ ਮੈਂ ਗੱਲ ਕਰਦਾ ਸੀਗਾ ਕਿ ਜੇਕਰ ਤੁਹਾਨੂੰ 25% ਪ੍ਰਮੋਸ਼ਨਾਂ ਦੇਖਣ ਨੂੰ ਮਿਲਣਗੀਆਂ, ਭਾਵ ਇਹ ਕਿ ਜਿੰਨੀ ਵੀ ਭਰਤੀ ਆਊਗੀ, ਟੋਟਲ ਪੋਸਟਾਂ ਦੀ ਜੇ ਮੈਂ ਗੱਲ ਕਰਾਂ, ਇਹਦੇ ਵਿੱਚ ਮੰਨ ਲਓ 25% ਉਹਨਾਂ ਨੇ ਬਾਏ ਪ੍ਰਮੋਸ਼ਨ ਭਰਤੀ ਕਰਨੀ ਆ, ਤਾਂ ਇਹਦੇ ਵਿੱਚ ਜਿਹੜੇ 20% ਹੋਣਗੇ, ਉਹ ਹੋਣਗੇ ਜੀ ETT ਤੋਂ ਰਿਲੇਟਡ ਟੀਚਰਸ। ETT ਦੇ ਵਿੱਚ ਵੀ ਕਾਫੀ ਸਾਰੇ ਟੀਚਰਸ ਦੇਖਣ ਨੂੰ ਮਿਲਦੇ ਆ ਨਾ ਤੁਹਾਨੂੰ, ਜਿਹਦੇ ਵਿੱਚ ਤੁਹਾਨੂੰ ਜਿਹੜੇ 20% ਨੇ, ETT ਦੀ ਮੈਂ ਗੱਲ ਕਰ ਰਿਹਾ ਕਿ ਪ੍ਰਾਇਮਰੀ ਕਾਡਰ ਤੋਂ ਬੰਦੇ ਲਏ ਜਾਣੇ ਆ, ਤੇ ਇਹਨਾਂ 20% ਦੇ ਵਿੱਚੋਂ ਵੀ ਜਿਹੜੇ 14% ਹੋਣਗੇ, ਉਹ ਹੋਣਗੇ ਜੀ ETT teacher, ਜਿਹੜੇ ਕਿ ਪਹਿਲੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾ ਰਹੇ ਨੇ। ਤੇ ਉਸ ਤੋਂ ਬਾਅਦ 4% ਹੋਣਗੇ ਜੀ ਹੈੱਡ ਟੀਚਰ, ST ਜਿਹਨੂੰ ਤੁਸੀਂ ਕਹਿ ਦਿੰਦੇ ਹੋ, 1% ਸਪੈਸ਼ਲ ਐਜੂਕੇਟਰ, ਭਾਵ ਇਹ ਕਿ ਜਿਹੜੇ ਇੱਥੇ ETT cadre ਵਿੱਚ ਸਰਵਿਸ ਕਰ ਰਹੇ ਹੋਣੇ ਆ, ਇਹ master cadre ਦੀ ਪ੍ਰਮੋਸ਼ਨ ਦੇ ਲਈ, ਸਪੈਸ਼ਲ ਐਜੂਕੇਟਰ ਦੀ ਮੈਂ ਗੱਲ ਕਰ ਰਿਹਾ, 1% ਉਹਨਾਂ ਦਾ ਕੋਟਾ ਇੱਥੇ ਰੱਖਿਆ ਗਿਆ ਆ। ਤੇ CHT ਹੁੰਦੇ ਆ ਨਾ, ਸੈਂਟਰ ਹੈੱਡ ਟੀਚਰਸ, ਉਹਨਾਂ ਲਈ ਵੀ 1% ਜਿਹੜਾ ਕੋਟਾ ਹੈਗਾ ਜੀ, ਉਹ ਦੇਖਣ ਨੂੰ ਮਿਲੂਗਾ। ਇਹ ਮੈਂ 25% ਜਿਹੜਾ ਕੋਟਾ ਹੈਗਾ ਆ, ਬਾਏ ਪ੍ਰਮੋਸ਼ਨ ਭਰਤੀ ਹੋਣੀ ਆ, ਮੈਂ ਉਹਦੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ 4% ਅਦਰ ਟੀਚਰਸ ਦੀ ਕੈਟਾਗਰੀ ਦੱਸੀ ਗਈ ਹੈ, ਜਿਹਦੇ ਬਾਰੇ ਆਪਾਂ ਨੂੰ ਡਿਟੇਲ ਵਿੱਚ ਨਹੀਂ ਦੱਸਿਆ ਗਿਆ। ਅਦਰ ਟੀਚਰਸ ਕੋਈ ਵੀ ਹੋ ਸਕਦੇ ਆ ਤੇ 1% ਨਾਨ ਟੀਚਿੰਗ ਸਟਾਫ ਵੀ ਹੋ ਸਕਦਾ ਆ, ਜਿਹਨੂੰ ਬਾਈ ਕੋਟਾ ਪ੍ਰਮੋਸ਼ਨ ਮਿਲੂਗੀ। ਤੇ ਇਹਦੇ ਲਈ ਕੋਈ ਐਲੀਜੀਬਿਲਟੀ ਕ੍ਰਾਈਟੇਰੀਆ ਹੈਗਾ ਆ? ਬਿਲਕੁਲ ਹੈਗਾ ਆ। ਇੱਕ ਤਾਂ ਪ੍ਰਮੋਸ਼ਨ ਲਈ 4 ਸਾਲ ਦਾ ਰੈਗੂਲਰ ਐਕਸਪੀਰੀਅੰਸ ਹੋਣਾ ਚਾਹੀਦਾ ਆ। ਰੈਗੂਲਰ ਪੋਸਟਾਂ ਦੇ ਵਿੱਚ ਐਜ਼ ਅ ਰੈਗੂਲਰ ਟੀਚਰ ਤੁਸੀਂ ਜੌਬ ਕੀਤੀ ਹੋਵੇ, ਪਲੱਸ ਤੁਹਾਡੀਆਂ ਕੁਆਲੀਫਿਕੇਸ਼ਨਾਂ ਕੰਪਲੀਟ ਹੋਣੀ ਚਾਹੀਦੀ ਹੈ, ਜੇਕਰ ਤੁਸੀਂ ਸਪੈਸ਼ਲ ਐਜੂਕੇਟਰ ਭਰਤੀ ਵਿੱਚ ਅਪਲਾਈ ਕਰਨ ਜਾ ਰਹੇ ਹੋ। ਇੰਨੀ ਗੱਲ ਕਲੀਅਰ ਹੋ ਗਈ, ਸਾਰਾ ਕੁਝ ਸਮਝਾਤਾ ਹੈ ਮਾਸਟਰ ਕਾਡਰ ਬਾਰੇ। ਹੁਣ ਅਸੀਂ ETT cadre ਤੇ ਆਉਂਦੇ ਹਾਂ। ਜੇਕਰ ਤੁਸੀਂ ETT cadre special education ਭਰਤੀ ਵਿੱਚ ਅਪਲਾਈ ਕਰਨ ਜਾ ਰਹੇ ਹੋ, ਤਾਂ 90% ਤਾਂ ਦੇਖਣ ਨੂੰ ਮਿਲੂਗੀ ਡਾਇਰੈਕਟ ਭਰਤੀ, ਤੇ 90% ਵਿੱਚੋਂ ਜਿਹੜੀ 10% ਉਹ ਤੁਹਾਨੂੰ ਬਾਈ ਪ੍ਰਮੋਸ਼ਨਾਂ ਭਰਤੀ ਦੇਖਣ ਨੂੰ ਮਿਲੂਗੀ। ਐਂਡ ਇਹਦੇ ਵਿੱਚ ਜਿਹੜੇ 90% ਬਾਈ ਟੈਸਟ, ਬਾਈ ਸਿਲੈਕਸ਼ਨ ਭਰਤੀ ਕੀਤੀ ਜਾਊਗੀ, ਇਹਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ 50% ਨੰਬਰ ਦੇਖਣ ਨੂੰ ਮਿਲਣਗੇ। ਐਂਡ ਇਸ ਗੱਲ ਤੋਂ ਆਪਾਂ ਨੂੰ ਇਹ ਵੀ ਸਮਝਣ ਦੇ ਵਿੱਚ ਆ ਰਿਹਾ ਕਿ ਜਿਹੜੀ ਨਾਰਮਲ ETT cadre ਦੀ ਭਰਤੀ ਹੋਊਗੀ ਨਾ ਫਿਊਚਰ ਦੇ ਵਿੱਚ, ਉਹਦੇ ਵਿੱਚ ਗ੍ਰੈਜੂਏਸ਼ਨ ਹੋਣੀ ਆ ਮਸਟ। ਭਾਵ ਇਹ ਕਿ ਕੋਈ ਵੀ ETT cadre ਦੀ ਪੋਸਟ ਆਵੇ ਪੰਜਾਬ ਦੇ ਵਿੱਚ, ਉਹਦੇ ਲਈ ਗ੍ਰੈਜੂਏਸ਼ਨ ਮਸਟ ਹੋਣੀ ਆ। ਇਹਨਾਂ ਗੱਲਾਂ ਤੋਂ ਵੀ ਗੱਲ ਕਲੀਅਰ ਹੋ ਗਈ ਆ, ਕੋਈ ਵੀ ਪੋਸਟ ਆ ਜਾਵੇ ਫਿਊਚਰ ਦੇ ਵਿੱਚ।
ਇਹਦੇ ਤੋਂ ਆਪਾਂ ਨੂੰ ਸਾਰੀ ਗੱਲ ਸਮਝਣ ਨੂੰ ਮਿਲ ਰਹੀ ਆ। ਤੇ 50% ਹੈਗੀ ਆ ਜੀ ਜਨਰਲ ਕੈਟਾਗਰੀ ਵਾਲੇ ਸਟੂਡੈਂਟ ਦੇ ਲਈ ਜਿਹੜੀ ਕੰਡੀਸ਼ਨ ਹੈਗੀ ਆ, ਉਹ ਦੇਖਣ ਨੂੰ ਮਿਲੂਗੀ। ਤੇ ਜਿਹੜੇ ਕੈਟਾਗਰੀ ਵਾਲੇ ਸਟੂਡੈਂਟ ਨੇ, ਰਿਜ਼ਰਵ ਕੈਟਾਗਰੀ, ਉਹਨਾਂ ਲਈ 45% ਵਾਲੀ ਜਿਹੜੀ ਕੰਡੀਸ਼ਨ ਹੈਗੀ ਆ ਜੀ, ਉਹ ਦੇਖਣ ਨੂੰ ਮਿਲੂਗੀ। ਪ੍ਰਮੋਸ਼ਨ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰ ਲੈਂਦੇ ਆ ਕਿ ਇਹਦੇ ਵਿੱਚ ਸਪੈਸ਼ਲ ETT ਜਾਂ ਫਿਰ ਸਪੈਸ਼ਲ DLED ਦਾ ਜਿਹੜਾ ਕੋਰਸ ਹੈਗਾ ਆ, ਉਹ ਕੀਤਾ ਹੋਵੇ। ਬਟ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਪੰਜਾਬ ਦੇ ਵਿੱਚ ਸ਼ਾਇਦ ਕੋਈ ਸਪੈਸ਼ਲ ਐਜੂਕੇਸ਼ਨ ਕਹਿ ਲਓ ਵੀ ETT ਹੁੰਦੀ ਨਹੀਂ ਆ। ਬਾਕੀ ਜੇ ਹੁੰਦੀ ਹੋਵੇ ਤੇ ਕਿਰਪਾ ਕਰਕੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ, ਤਾਂ ਜੋ ਬਾਕੀ ਸਾਥੀਆਂ ਨੂੰ ਵੀ ਮੈਂ ਜਾਣਕਾਰੀ ਦੇ ਸਕਾਂ ਐਂਡ ਜਿਹੜੇ ਸਾਥੀ ਵੀਡੀਓ ਦੇਖਣਗੇ, ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਇਹ ਜਿਹੜਾ ਸਪੈਸ਼ਲ ਐਜੂਕੇਸ਼ਨ ਵਾਲਾ ਕੋਰਸ ਹੈਗਾ ਆ, ETT ਵਾਲਾ, ਇਹ ਪੰਜਾਬ ਵਿੱਚ ਕਿੱਥੇ ਕਰਵਾਇਆ ਜਾਂਦਾ। ਬਾਕੀ ਸਪੈਸ਼ਲ BEd ਤਾਂ ਪੰਜਾਬ ਦੇ ਵਿੱਚ ਕਰਵਾਈ ਜਾਂਦੀ ਹੈ, ਕਿਉਂਕਿ ਜਦੋਂ ਵੀ ਆਪਾਂ ਫਾਰਮ ਭਰਦੇ ਹਾਂ, ਜਿਵੇਂ ਫਾਰਮ ਤੁਹਾਨੂੰ ਪਤਾ ਹੀ ਹੈ ਵੀ 4 ਅਗਸਤ ਨੂੰ BEd ਦਾ ਜਿਹੜਾ ਪੇਪਰ ਹੋਣਾ ਆ, ਉਹਦੇ ਵਿੱਚ ਲਿਖਿਆ ਹੋਇਆ ਕਿ ETT ਜਿਹੜੀ BEd ਹੈਗੀ ਆ, ਸਪੈਸ਼ਲ BEd ਵੀ ਕਰਵਾਈ ਜਾਂਦੀ ਆ। ਉਹ ਕਾਫੀ ਟਾਈਮ ਤੋਂ ਚੱਲਦਾ ਆ ਵੀ ਰਿਹਾ। ETT ਬਾਰੇ ਆਪਾਂ ਨੂੰ ਪਤਾ ਨਹੀਂ, ਬਟ ਇਹਦੇ ਵਿੱਚ ਇਹ ਕੰਡੀਸ਼ਨ ਲਿਖੀ ਤਾਂ ਹੋਈ ਹੈ ਕਿ ਸਪੈਸ਼ਲ ETT ਕੀਤੀ ਹੋਵੇ ਜਾਂ ਫਿਰ ਸਪੈਸ਼ਲ DLED ਕੀਤੀ ਹੋਵੇ। ਤੇ ਇਹਦੇ ਵਿੱਚ ਵੀ ਮੈਨੂੰ ਲੱਗਦਾ ਆ, ਜੇਕਰ ਪੰਜਾਬ ਦੇ ਵਿੱਚ ਇਹ ਕੋਰਸ ਨਹੀਂ ਕਰਵਾਇਆ ਜਾਂਦਾ ਤੇ ਸ਼ਾਇਦ ਹੈ ਨਾ ਅਦਰ ਸਟੇਟ ਵਾਲੇ ਹੀ ਸਾਰੇ, ਜਿਵੇਂ ਕਿ ਹਰਿਆਣੇ ਦੇ ਜਿਹੜੇ ਸਟੂਡੈਂਟ ਨੇ ਜਾਂ ਫਿਰ ਕਿਸੇ ਹੋਰ ਸਟੇਟ ਦੇ ਸਟੂਡੈਂਟ ਨੇ, ਜਿਹੜੇ ਕਿ ਐਲੀਜੀਬਿਲਟੀ ਕ੍ਰਾਈਟੀਰੀਆ ਨੂੰ ਪੂਰਾ ਕਰਦੇ ਆ, ਜਿਵੇਂ ਕਿ ਉਹਨਾਂ ਨੇ 10ਵੀਂ ਦੇ ਪੱਧਰ ਤੱਕ ਪੰਜਾਬੀ ਪੜ੍ਹੀ ਹੋਊਗੀ, ਤਾਂ ਉਹ ਸਾਥੀ ਮੈਨੂੰ ਲੱਗਦਾ ਵੀ ਸਾਰੇ ਕਾਈਂਡ ਆਫ ਜੌਬ ਲੈ ਜਾਣਗੇ, ਜੇਕਰ ਆਪਣੇ ਪੰਜਾਬ ਦੇ ਵਿੱਚ ਕੋਰਸ ਨਾ ਹੋਇਆ। ਤੇ ਅੱਗੇ ਗੱਲ ਕਰਦੇ ਹਾਂ ਪ੍ਰਮੋਸ਼ਨਾਂ ਦੀ, ਕਿ ਪ੍ਰਮੋਸ਼ਨਾਂ ਜਿਹੜੀਆਂ ਹੋਣਗੀਆਂ, 10% ਪ੍ਰਮੋਸ਼ਨਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਇਹਦੇ ਵਿੱਚ 8% ਜਿਹੜਾ ਕੋਟਾ ਹੋਊਗਾ ਜੀ, ਉਹ ਪ੍ਰੀ ਪ੍ਰਾਇਮਰੀ ਟੀਚਰਸ ਲਈ ਹੋਊਗਾ। ਤੇ ਪ੍ਰੀ ਪ੍ਰਾਇਮਰੀ ਟੀਚਰਸ, ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਇਸ ਤੋਂ ਪਹਿਲਾਂ ਕਦੇ ਭਰਤੀ ਕੀਤੀ ਨਹੀਂ ਗਈ। ਤੇ ਜਿਹੜੀਆਂ 8000 ਪਤਾ ਨਹੀਂ ਸਮਥਿੰਗ 9 8973 ਪਤਾ ਨਹੀਂ ਸਮਥਿੰਗ ਪੋਸਟਾਂ ਸੀਗੀਆਂ, ਉਹਦਾ ਇਹ ਬਾਰੇ ਵੀ ਬਹੁਤ ਕੁਝ ਸੁਣਨ ਨੂੰ ਮਿਲ ਰਿਹਾ ਸੀਗਾ। ਤੇ ਆਪਾਂ ਮੰਨ ਸਕਦੇ ਹਾਂ ਕਿ ਉਹ ਭਰਤੀ ਵੀ ਦੇਖਣ ਨੂੰ ਮਿਲੂਗੀ। ਇਹਨਾਂ ਨੇ ਐਵੇਂ ਤਾਂ ਨਹੀਂ ਮੈਂਸ਼ਨ ਕਰਤਾ, ਮਤਲਬ ਫਿਊਚਰ ਦੇ ਵਿੱਚ ਤੁਹਾਨੂੰ NTT ਦੀਆਂ ਜਿਹੜੀਆਂ ਪੋਸਟਾਂ ਨੇ ਪ੍ਰੀ ਪ੍ਰਾਇਮਰੀ ਟੀਚਰਸ ਦੀਆਂ, ਇਹ ਭਰਤੀ ਤੁਹਾਨੂੰ ਦੇਖਣ ਨੂੰ ਮਿਲੂਗੀ। ਬਹੁਤ ਸਾਰੇ ਸਾਥੀ ਪੁੱਛਦੇ ਆ ਕਿ ਸਰ, ਇਹ ਵੀ ਦੱਸੋ ਕਿ ਸਰ, ਅਸੀਂ ਇਗਨੂ ਵਾਲੀ NTT ਕੀਤੀ ਹੋਈ ਹੈ, ਕੀ ਅਸੀਂ ਕੰਸੀਡਰ ਹੋਵਾਂਗੇ, ਕੀ ਅਸੀਂ ਐਲੀਜੀਬਲ ਹੋਵਾਂਗੇ? ਤੇ ਇਹਦੇ ਬਾਰੇ ਨਾ ਦੋ ਤਿੰਨ ਗੱਲਾਂ ਤੁਹਾਨੂੰ ਸਮਝਣ ਦੀ ਲੋੜ ਹੈਗੀ ਆ। ਚੰਡੀਗੜ੍ਹ ਦੇ ਵਿੱਚ ਵੀ NTT ਦੀਆਂ ਸ਼ਾਇਦ ਪੋਸਟਾਂ ਆਈਆਂ ਸੀਗੀਆਂ ਤੇ ਦਿੱਲੀ ਵਿੱਚ ਵੀ NTT ਦੀਆਂ ਪੋਸਟਾਂ ਆਈਆਂ ਸੀਗੀਆਂ, ਤੇ ਉਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਮੈਂਸ਼ਨ ਕੀਤਾ ਹੋਇਆ ਸੀਗਾ ਕਿ ਜਿਨ੍ਹਾਂ ਨੇ 1 ਸਾਲ ਵਾਲੀ NTT ਕੀਤੀ ਹੋਈ ਹੈ ਜਾਂ ਫਿਰ ਜਿਨ੍ਹਾਂ ਨੇ ਸਿਰਫ 2 ਸਾਲ ਵਾਲੀ NTT ਕੀਤੀ ਹੋਈ ਹੈ, ਉਹੀ ਸਾਥੀ ਐਲੀਜੀਬਲ ਹੋਣਗੇ, ਨਾ ਕਿ 1 ਸਾਲ ਵਾਲੇ। ਤੇ ਪੰਜਾਬ ਦੇ ਵਿੱਚ ਇਨ ਫਿਊਚਰ ਰੂਲਸ ਕੀ ਹੋਣਗੇ, ਇਹਦੇ ਬਾਰੇ ਤੁਹਾਨੂੰ ਕੋਈ ਵੀ ਨਹੀਂ ਦੱਸ ਸਕਦਾ। ਤੁਸੀਂ ਸੰਡੇ ਸਟ੍ਰੀਮ ਦੇ ਵਿੱਚ, ਸੰਡੇ ਦੀ ਜਦੋਂ ਲਾਈਵ ਸਟ੍ਰੀਮ ਹੁੰਦੀ ਹੈ, ਵਾਰ-ਵਾਰ ਪੁੱਛਦੇ ਵੀ ਰਹਿੰਦੇ ਹੋ ਕਿ ਸਰ, ਇਹ ਦੱਸੋ, ਇਹਦੇ ਬਾਰੇ ਤੁਹਾਨੂੰ ਕੋਈ ਨਹੀਂ ਦੱਸ ਸਕਦਾ, ਠੀਕ ਹੈ ਜੀ। ਉਹ ਰੂਲਸ ਆਉਣ ਤੇ ਹੀ ਕਲੀਅਰ ਹੋਊਗਾ। ਜਿਵੇਂ ਮੈਂ ਤੁਹਾਨੂੰ master cadre ਜਾਂ ਫਿਰ ETT cadre special educator ਭਰਤੀ ਬਾਰੇ ਹੁਣ ਜਾਣਕਾਰੀ ਦੇ ਰਿਹਾ, ਕੀ ਇਸ ਤੋਂ ਪਹਿਲਾਂ ਮੈਂ ਜਾਣਕਾਰੀ ਦੇ ਸਕਦਾ ਸੀਗਾ ਇਹ ਵਾਲੀ? ਨਹੀਂ, ਕਿਉਂਕਿ ਇਹ ਜਿਹੜੇ ਰੂਲਸ ਸੀਗੇ, ਉਹ ਬਣਾਏ ਹੀ ਨਹੀਂ ਗਏ ਸੀ।
ਹੋਪ ਸੋ ਤੁਸੀਂ ਮੇਰੀਆਂ ਗੱਲਾਂ ਨੂੰ ਸਮਝ ਰਹੇ ਹੋਣੇ ਆ ਕਿ ਪ੍ਰੀ ਪ੍ਰਾਇਮਰੀ ਜਿਹੜੇ ਟੀਚਰਸ ਨੇ, 8% ਦਾ ਜਿਹੜਾ ਕੋਟਾ ਹੈਗਾ ਆ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਇਹਦੇ ਵਿੱਚ ਵੀ ਜਿਹੜੇ ਪੀਟੀਆਈ ਟੀਚਰਸ ਨੇ, ਪੀਟੀਆਈ ਟੀਚਰਸ ਤੁਹਾਨੂੰ ਪਤਾ ਆ ਵੀ 2000 ਭਰਤੀ ਕੀਤੀ ਜਾਣੀ ਆ, ਤੇ ਜਦੋਂ 4-5 ਸਾਲ ਉਹਨਾਂ ਦੇ ਹੋ ਗਏ ਤੇ ਉਹ ਵੀ ਸਪੈਸ਼ਲ ਐਜੂਕੇਟਰ ਬਣ ਸਕਦੇ ਆ ETT cadre ਦੇ ਵਿੱਚ। ਤੇ ਉਹਨਾਂ ਨੂੰ 2 ਸਾਲ ਦਾ ਜਿਹੜਾ, ਸੌਰੀ ਨਾਟ 2 ਸਾਲ ਦਾ, 2% ਜਿਹੜੀ ਪ੍ਰਤੀਸ਼ਤ ਹੈਗਾ ਆ ਉਹ ਤੁਹਾਨੂੰ ਦੇਖਣ ਨੂੰ ਮਿਲੂਗਾ ਇਹਨਾਂ 10% ਦੇ ਵਿੱਚੋਂ ਕਿ 2% ਜਿਹੜੇ ਹੋਣਗੇ ਜੀ ਉਹ ਇਹਦੇ ਵਿੱਚ ਐਲੀਜੀਬਲ ਹੋਣਗੇ ਪ੍ਰਮੋਸ਼ਨ ਦੇ ਲਈ। ਤੇ ਇਹਨਾਂ ਲਈ ਕੁਆਲੀਫਿਕੇਸ਼ਨ ਕੀ ਹੋਊਗੀ ਜੀ? 4 ਸਾਲਾਂ ਦਾ ਜਿਹੜਾ ਘੱਟੋ ਘੱਟ ਐਕਸਪੀਰੀਅੰਸ ਹੈਗਾ ਆ, ਪਲੱਸ ਕੁਆਲੀਫਿਕੇਸ਼ਨਾਂ ਵੀ ਸਾਰੀਆਂ ਪੂਰੀਆਂ ਕਰਦੇ ਹੋਣ ਜਿਹੜੇ ਵੀ ਪਰਸਨ ਇਹਨਾਂ ਵਿੱਚ ਕੰਸੀਡਰ ਹੋਣਗੇ, ਅਪਲਾਈ ਕਰਨਗੇ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਕੋਸ਼ਿਸ਼ ਮੈਂ ਪੂਰੀ ਕੀਤੀ ਹੈ ਕਿ ਜਿੰਨੀ ਵੀ ਜਾਣਕਾਰੀ ਸੀਗੀ ਜੀ, ਜੋ ਵੀ ਗਜ਼ਟ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਉਹਦੇ ਬਾਰੇ ਮੈਂ ਤੁਹਾਨੂੰ ਸਾਰੀ ਜਾਣਕਾਰੀ ਪ੍ਰੋਵਾਈਡ ਕਰਵਾਵਾਂ। ਬਾਕੀ ਕੱਲ੍ਹ ਪਰਸੋਂ ਜੇ ਮੈਨੂੰ ਲੱਗਦਾ ਵੀ ਕੋਈ ਮੈਂ ਪੋਸਟ ਜੀ ਦੇਖੀ ਸੀਗੀ ਜਿਹਦੇ ਵਿੱਚ ETT cadre ਵਾਲੀ ਜਿਹੜੀ ਭਰਤੀ ਹੈਗੀ ਆ, ਲਗਭਗ 393 ਪੋਸਟਾਂ ਪਤਾ ਨਹੀਂ ਸੀਗੀਆਂ ਵੀ 350 ਪਲੱਸ ਜਿਹੜੀਆਂ ਪੋਸਟਾਂ ਹੈਗੀਆਂ ਨੇ ਜੀ, ਸਪੈਸ਼ਲ ਐਜੂਕੇਟਰ ETT ਭਰਤੀ ਦਾ ਨੋਟੀਫਿਕੇਸ਼ਨ ਹੈਗਾ ਜੀ, ਛੇਤੀ ਹੀ ਦੇਖਣ ਨੂੰ ਤੁਹਾਨੂੰ ਮਿਲ ਸਕਦਾ ਆ। ਬਾਕੀ ਕਿਸੇ ਹੋਰ ਜਾਣਕਾਰੀ ਲਈ ਆਪਣੇ ਇਸ ਚੈਨਲ ਨਾਲ ਜੁੜੋ। ਜਿਹੜੀ ਵੀ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਆ, ਕੋਸ਼ਿਸ਼ ਕੀਤੀ ਜਾਂਦੀ ਆ ਕਿ ਜਿਹੜੀ ਜਾਣਕਾਰੀ ਹੈਗੀ ਆ ਕੋਈ ਮਿਸਲੀਡਿੰਗ ਨਾ ਹੋਵੇ, ਤੁਹਾਨੂੰ ਕੋਈ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤੇ ਤੁਹਾਨੂੰ ਕੋਈ ਡੀਮੋਟੀਵੇਟ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਬਾਕੀ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਇਸ YouTube channel ਨੂੰ ਸਬਸਕ੍ਰਾਈਬ ਕਰ ਦਿਓ, ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.